ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. Nangal ਦੇ ਸਥਾਨਕ BBMB ਹਸਪਤਾਲ ਦੇ ਵਿੱਚ ਅੱਜ ਇੱਕ ਸੱਪ ਨਿਕਲਣ ਦੇ ਨਾਲ ਹੜਕੰਪ ਮਚ ਗਿਆ। ਦਰਅਸਲ BBMB ਹਸਪਤਾਲ ਦੇ ਨਿੱਜੀ ਕਮਰਾ ਨੰਬਰ 11 ਦੇ ਵਿੱਚ ਜਦੋਂ ਸੱਪ ਵੜਿਆ ਤਾਂ ਮਰੀਜ਼ਾਂ ਦੇ ਵਿੱਚ ਦਹਿਸ਼ਤ ਬਣ ਗਈ ਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਤੇ ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੇ ਕਰਮਚਾਰੀ ਕੁਝ ਸਮੇਂ ਦੇ ਵਿੱਚ ਹੀ BBMB ਹਸਪਤਾਲ nangal ਪਹੁੰਚ ਗਏ ਅਤੇ ਉਹਨਾਂ ਵੱਲੋਂ ਦੇਰੀ ਨਾ ਕਰਦੇ ਹੋਏ ਸੱਪ ਨੂੰ ਪਕੜ ਲਿਆ ਗਿਆ। ਸੱਪ ਫੜਨ ਵਾਲੇ ਮਾਹਿਰਾਂ ਦੀ ਮੰਨੀਏ ਤਾਂ ਇਹ ਇੱਕ ਵੋਲਫ ਸਨੇਕ ਹੈ, ਜੋ ਕਿ ਜ਼ਿਆਦਾ ਜ਼ਹਿਰੀਲਾ ਤਾਂ ਨਹੀਂ ਹੁੰਦਾ, ਪਰ ਇਹ ਪ੍ਰਜਾਤੀ ਬਹੁਤ ਹੀ ਘੱਟ ਮਿਲਦੀ ਹੈ। ਭਾਵੇਂ BBMB fire brigade ਵੱਲੋਂ ਇਸ ਸੱਪ ਨੂੰ ਰੈਸਕਿਊ ਕਰ ਲਿਆ ਗਿਆ ਹੈ, ਪਰ ਬਹੁਤ ਹੀ ਘੱਟ ਸੰਖਿਆ ਦੇ ਵਿੱਚ ਮਿਲਣ ਵਾਲਾ ਇਹ ਸੱਪ ਨੂੰ ਕੈਰੀ ਕਰਕੇ ਲੈ ਜਾਣ ਦਾ ਫਾਇਰ ਬ੍ਰਿਗੇਡ ਦੀ ਟੀਮ ਦਾ ਕੰਮ ਜ਼ਰੂਰ ਸੰਦੇਹ ਦੇ ਘੇਰੇ ਦੇ ਵਿੱਚ ਖੜਾ ਹੋ ਗਿਆ ਹੈ, ਕਿਉਂਕਿ ਰੈਸਕਿਊ ਕਰਨ ਤੋਂ ਬਾਅਦ ਸ਼ਰੇਆਮ ਸਨੇਕ ਸਟਿੱਕ ਦੇ ਮਾਧਿਅਮ ਰਾਹੀਂ ਹਵਾ ਦੇ ਵਿੱਚ ਲਟਾ ਕੇ ਇਸ ਸੱਪ ਨੂੰ ਫਾਇਰ ਬ੍ਰਿਗੇਡ ਦੇ ਕਰਮਚਾਰੀ ਲੈ ਕੇ ਗਏ ਹਨ। ਉੱਥੇ ਹੀ ਜਦੋਂ ਇਸ ਸਬੰਧ ਦੇ ਵਿੱਚ ਜੀਵ ਵਿਭਾਗ ਦੀ ਟੀਮ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਇਸ ਸੱਪ ਦੇ ਰੈਸਕਿਊ ਕਰਨ ਬਾਰੇ ਕੋਈ ਜਾਣਕਾਰੀ ਨਹੀਂ ਹੈ, ਪਰ ਰੈਸਕਿਊ ਕਰਕੇ ਸੱਪ ਨੂੰ ਲੈ ਜਾਣ ਦਾ ਤਰੀਕਾ ਜ਼ਰੂਰ ਗਲਤ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਰਜੇਸ਼ ਜੀ, ਕਿਵੇਂ ਪਤਾ ਲੱਗਿਆ ਤੁਹਾਨੂੰ ਇਹ ਸੱਪ ਬਾਰੇ, ਕਿੱਥੋਂ ਕਾਲ ਆਈ ਸੀਗੀ?
ਸਰ, ਇਹ BBMB ਤੋਂ ਮੈਡਮ ਮਨਿੰਦਰ ਜੀ ਹੈਗੇ, ਉਹਨਾਂ ਫੋਨ ਕੀਤਾ ਸੀਗਾ ਵੀ ਪ੍ਰਾਈਵੇਟ ਰੂਮ ਨੰਬਰ 11 ਸੱਪ ਹੈਗਾ ਤੇ ਜਲਦੀ ਆਓ ਜੀ।
ਹੂੰ। ਹੂੰ। ਠੀਕ ਹੈ।
ਜਿੱਦਾਂ ਤੁਹਾਨੂੰ ਕਾਲ ਆਈ, ਅਸੀਂ ਆ ਗਏ, ਸੱਪ ਫੜ ਲਿਆ।
ਮਤਲਬ ਕਿੰਨਾ ਕੁ ਵੱਡਾ ਸੱਪ ਹੈ ਜਿਹੜਾ ਫੜਿਆ ਹੈ?
ਸਰ, 2 ਕੁ ਫੁੱਟ ਹੈਗਾ ਜੀ।
ਕਿਹੜੀ ਕਿਹੜੀ ਨਸਲ ਵਗੈਰਾ ਲੱਗਦੀ, ਕੋਈ ਪਤਾ ਇਹਦੇ ਬਾਰੇ?
ਸਰ, ਇਹਦੇ ਬਾਰੇ ਤਾਂ ਕੋਈ ਪਤਾ ਨਹੀਂ ਸਾਨੂੰ।
ਹੂੰ।
ਤੁਸੀਂ ਫਾਇਰ ਸਰਵਿਸ 'ਚੋਂ?
ਹਾਂਜੀ, ਫਾਇਰਮੈਨ ਹੈਗਾ।
ਕੀ ਨਾਮ ਹੈ ਤੁਹਾਡਾ?
ਸਰ, ਰਜੇਸ਼ ਸਿੰਘ।
ਹੁਣ ਕਿੱਥੇ ਛੱਡੋਗੇ ਜੀ ਇਹਨੂੰ ਜਾ ਕੇ?
ਸਰ, ਇਹ ਜੰਗਲ 'ਚ ਜਾ ਕੇ ਛੱਡ ਦੇਣਾ ਜੀ।
ਜੰਗਲ ਜਾ ਕੇ ਛੱਡ ਦੋ।
ਹਾਂਜੀ।
ਅੱਜ ਕੱਲ੍ਹ BBMB 'ਚ ਕਿੰਨੀਆਂ ਕਿੱਦਾਂ ਦੀਆਂ ਹੋ ਰਹੀਆਂ ਪਤਾ?
ਤਕਰੀਬਨ ਤਾਂ ਸ਼ਾਮ ਨੂੰ ਪੰਜ ਛੇ ਚੱਕਰ ਆ ਜਾਂਦੀ ਸ਼ਾਮ ਨੂੰ।
ਸੱਪ ਪੰਜ ਛੇ ਦੀ ਕੋਲ ਆ ਜਾਂਦੀ ਹੈ।
ਹਾਂਜੀ ਹਾਂਜੀ।
ਠੀਕ ਹੈ, ਇਹਦੇ ਸੱਟ ਚੋਟ ਤਾਂ ਨਹੀਂ ਲੱਗੀ ਵੀ ਸੱਪ ਦੇ ਕੋਈ?
ਨਹੀਂ, ਕੋਈ ਨਹੀਂ, ਇਹ ਤਾਂ ਛੱਡਣਾ ਜੰਗਲ ਜਾ ਕੇ।
ਇੱਦਾਂ ਹੀ ਛੱਡ ਦੋਗੇ ਜਾ ਕੇ?